ਸਾਡੇ ਸਭ ਤੋਂ ਵੱਧ ਨੁਕਸਾਨ ਬੱਚਿਆਂ ਦਾ ਹੁੰਦਾ ਜੀ। ਆ ਪਿੱਛੇ ਹੁਣ ਜੰਗ ਲੱਗਾ, ਸਾਰੇ ਬੱਚੇ ਵਿਚਾਰੇ ਸਕੂਲ ਬੇਘਰ ਹੋ ਗਏ। ਹੁਣ ਫਿਰ ਸਾਡੇ ਬੱਚੇ ਪੜ੍ਹਾਈ ਤੋਂ ਵਾਂਝੇ ਨੇ।
ਪੜ੍ਹਾਈ ਤੇ ਅਸਰ ਪੈਂਦਾ। ਹਾਂ।
ਕੋਈ ਬੱਚੇ ਮੰਨ ਲਓ ਹੁਣ ਜਿਹੜੇ ਵੱਡੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਕੰਪੀਟੀਸ਼ਨ ਨਹੀਂ ਕਰ ਸਕਦੇ। ਜਿੰਨੇ ਬਾਰਡਰ ਤੇ ਬੈਠੇ ਨੇ, ਸਰਕਾਰ ਨੂੰ ਅਪੀਲ ਕਰਦੇ ਹਾਂ, ਸੈਂਟਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਬਾਰਡਰ ਤੇ ਬੈਠੇ ਨੇ ਲੋਕ, ਇਹਨਾਂ ਨੂੰ ਕੋਈ ਵਿਸ਼ੇਸ਼ ਸਹੂਲਤ ਦਿੱਤੀ ਜਾਵੇ।
ਔਰ ਇਹਨਾਂ ਲੋਕਾਂ ਦੇ ਨਾਲ ਆ ਕੇ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਵਾਰਤਾਲਾਪ ਕੀਤੀ ਆ ਔਰ ਕਿਸ ਤਰੀਕੇ ਨਾਲ ਇਹਨਾਂ ਲੋਕਾਂ ਦੀ ਉਹ ਮਦਦ ਕਰਨਗੇ। ਔਰ ਬਾਦਲ ਸਾਹਿਬ ਜਿਹੜੇ ਆ ਪਿੰਡਾਂ ਦੇ ਵਿੱਚ ਜਾ ਰਹੇ ਆ ਔਰ ਲੋਕਾਂ ਨਾਲ ਗੱਲਬਾਤ ਕਰ ਰਹੇ ਆ ਔਰ ਮਦਦ ਦਾ ਜਿਹੜਾ ਭਰੋਸਾ ਦੇ ਰਹੇ ਆ।
ਉਹ ਜਿੰਨਾ ਆਪਣੇ ਏਰੀਆ ਡੁੱਬਾ, ਆਪਣੇ ਜਿੰਨਾ ਤਾਰ ਤੋਂ ਪਾਰ ਸਾਰਾ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ ਹੈ ਤੇ ਪਿੱਛੇ ਹੀ ਬਹੁਤ ਹੋਇਆ ਹੈ, ਫਸਲ ਬਿਲਕੁਲ ਬਰਬਾਦ ਹੋ ਗਈ ਹੈ। ਉਹਨਾਂ ਇਹੋ ਵਿਸ਼ਵਾਸ ਵਾਗਣ ਤੋਂ ਬੀਜ ਖਾਦ ਦੇ ਦਿਆਂਗੇ ਜੀ। ਜੇ
ਇਹ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਆ।
ਹਾਂਜੀ ਹਾਂਜੀ।
ਦੇਣਗੇ ਤਾਂ ਫਿਰ ਹੀ ਪਤਾ ਲੱਗੇ ਜੇ, ਇੱਕ ਵਾਰੀ ਵਿਸ਼ਵਾਸ ਤਾਂ ਦਵਾ ਗਏ ਨੇ ਜੀ। ਜੇ ਸਾਡੇ ਕੋਲ ਪਹੁੰਚੇ ਤਾਂ ਫਿਰ ਹੀ ਅਸੀਂ ਕਹਾਂਗੇ ਜੀ।
ਤੁਹਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਆ ਕੋਈ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਬਿਲਕੁਲ ਜੀ, ਜਿਹੜਾ ਜਦੋਂ ਪਾਣੀ ਸੁੱਕ ਜਾਏਗਾ, ਜਦੋਂ ਕਣਕ ਦੀ ਬਿਜਾਈ ਸ਼ੁਰੂ ਹੋਏਗੀ, ਉਦੋਂ ਅਸੀਂ ਜਿਹੜਾ ਬੀਜ, ਖਾਦ ਤੇ ਡੀਜ਼ਲ ਤੁਹਾਨੂੰ ਦਿਆਂਗੇ।
ਆਸ ਹੈ ਕਿ ਇਹ ਚੀਜ਼ਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ, ਮਿਲਣਗੀਆਂ।
ਹੁਣ ਆਂਦ ਤਾਂ ਹੈ, ਉਮੀਦ ਤਾਂ ਹੈਗੀ ਆ ਜੀ।
ਜਦੋਂ ਮਿਲਣਗੇ ਫਿਰ ਹੀ ਆਸ ਹੀ ਏ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਕੁਦਰਤੀ ਕਰੋਪੀ ਹੈ, ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਜਿਵੇਂ ਉਹ ਕੰਮ ਕਰ ਰਹੇ ਆ ਉਹਨਾਂ ਦੇ ਤਰੀਕੇ ਦੇ ਨਾਲ ਸੇਵਾ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਵੇਂ ਉਹ
ਹਾਂਜੀ
ਹਾਂਜੀ ਹਾਂਜੀ, ਪਹੁੰਚੀ ਹੈ ਜੀ।
ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਆ।
ਹਾਂਜੀ, ਬਿਲਕੁਲ ਪਹੁੰਚ ਗਈ ਹੈ।
300 ਗੱਟਾ ਫੀਡ ਭੇਜੀ ਹੈ ਜੀ
ਉਹ ਕਿਹਨਾਂ ਦੇ ਵੱਲੋਂ ਆਈ ਹੈ?
ਪੰਜਾਬ ਸਰਕਾਰ ਵੱਲੋਂ ਜੀ।
ਇਹ ਸਾਨੂੰ ਹਰ ਵਾਰੀ ਮਾਰ ਪੈਂਦੀ ਏ। ਜਦੋਂ ਪਾਣੀ ਆਉਂਦਾ ਉਦੋਂ ਹੀ ਮਾਰ ਪੈਂਦੀ ਏ, ਜਦੋਂ ਜੰਗ ਲੱਗਦਾ ਉਦੋਂ ਹੀ ਮਾਰ ਪੈਂਦੀ ਏ। ਹੁਣ ਬਾਦਲ ਸਾਹਿਬ ਇਹ ਕਹਿ ਗਏ ਨੇ ਵੀ ਤੁਹਾਡੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ। ਸਾਡੇ ਜਦੋਂ ਸੱਤਾਂ ਚਾਹਾਂਗੇ ਸਾਰੇ ਮੁਸ਼ਕਲਾਂ ਹੱਲ ਕਰ ਦਿਆਂਗੇ ਤੁਹਾਡੀਆਂ।
ਬਾਰਡਰ ਤਾਂ ਜਿਹੜੇ ਗਰੀਬ ਬੰਦੇ ਨੇ ਲੋਕ ਸਾਡੇ ਹੀ ਜਾਇਦਾਦਾਂ ਵਾਲੇ, ਉਹ ਵੀ ਰਗੜੀਂਦੇ ਫਿਰਨੇ, ਕੋਈ ਸਾਡੀ ਨਹੀਂ ਸਰਕਾਰ ਨੇ ਸਾਰ ਲੈਂਦੇ।
ਪੂਰਾ ਜਿਹੜੇ ਪੈਸੇ ਆਵਣ, ਚਲੋ 25,000 ਆਵੇ, 30 ਆਵੇ, ਉਹ ਵੰਡਿਆ ਜ਼ਿਆਦਾ ਬਣ ਜਾਣ ਦੇ। ਜੇ ਕੋਈ ਅਫਸਰ ਰੱਜ ਗਿਆ ਕੋ ਚੱਲ ਤੂੰ ਵੀ 4 ਕਿੱਲੇ ਲਿਖਾ ਦੇ, ਮੈਨੂੰ ਅੱਧੇ ਪੈਸੇ ਤੂੰ ਦੇ ਦੇਵੀਂ, ਇਹ ਕੰਮ ਗਲਤ ਹੈ। ਡੁੱਬ ਚ ਗਿਆ ਜਿਨ੍ਹਾਂ ਦਾ ਘਰ ਲੁੜ ਗਿਆ, ਪਤਾ ਉਹਨਾਂ ਨੂੰ ਹੈ।
ਇਹਨਾਂ ਲੋਕਾਂ ਦੀ ਵੱਡੀ ਮੰਗ ਜਿਹੜੀ ਹੈਗੀ ਆ ਕਿ ਸਾਡੇ ਲਈ ਵਿਸ਼ੇਸ਼ ਸਹੂਲਤਾਂ ਜਿਹੜੀਆਂ ਵਿਸ਼ੇਸ਼ ਸਰਕਾਰਾਂ ਦੇ ਪੈਕੇਜ ਹੋਣੇ ਚਾਹੀਦੇ ਆ, ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਅੱਡ ਪੈਕੇਜ ਹੋਣੇ ਚਾਹੀਦੇ, ਕਿਉਂਕਿ ਅਸੀਂ ਬਾਰਡਰ ਏਰੀਏ ਤੇ ਬੈਠੇ ਆ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚ। ਲਗਾਤਾਰ ਅਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਕਵਰੇਜ ਕਰ ਰਹੇ ਹਾਂ ਔਰ ਅੱਜ ਇੱਥੇ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਔਰ ਇਸੇ ਪਿੰਡ ਦੇ ਵਿੱਚ ਪਹੁੰਚਦੇ ਨੇ। ਇਹ ਲੱਖਾ ਸਿੰਘ ਵਾਲਾ ਪਿੰਡ ਹੈ, ਬਲਾਕ ਮਮਦੋਟ ਦੇ ਅਧੀਨ ਪਿੰਡ ਹੈ ਔਰ ਜ਼ਿਲ੍ਹਾ ਫ਼ਿਰੋਜ਼ਪੁਰ ਹੈ। ਔਰ ਇਹਨਾਂ ਲੋਕਾਂ ਦੇ ਨਾਲ ਆ ਕੇ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਵਾਰਤਾਲਾਪ ਕੀਤੀ ਆ ਔਰ ਕਿਸ ਤਰੀਕੇ ਨਾਲ ਇਹਨਾਂ ਲੋਕਾਂ ਦੀ ਉਹ ਮਦਦ ਕਰਨਗੇ। ਔਰ ਬਾਦਲ ਸਾਹਿਬ ਜਿਹੜੇ ਆ ਪਿੰਡਾਂ ਦੇ ਵਿੱਚ ਜਾ ਰਹੇ ਆ ਔਰ ਲੋਕਾਂ ਨਾਲ ਗੱਲਬਾਤ ਕਰ ਰਹੇ ਆ ਔਰ ਮਦਦ ਦਾ ਜਿਹੜਾ ਭਰੋਸਾ ਦੇ ਰਹੇ ਆ। ਔਰ ਆਮ ਆਦਮੀ ਪਾਰਟੀ ਦੀ ਵੀ ਜਿਹੜੀ ਕੰਮ ਕਰ ਰਹੀ ਆ, ਸੱਤਾਧਾਰੀ ਪਾਰਟੀ ਆ, ਸੰਸਥਾਵਾਂ ਕੰਮ ਕਰ ਰਹੀਆਂ ਨੇ। ਬਈ ਤੁਹਾਡੇ ਕੋਲੇ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ, ਉਹਨਾਂ ਨੇ ਕੀ ਆਪਣੇ ਪੱਧਰ ਤੇ ਭਰੋਸਾ ਦਵਾਇਆ? ਸਰਕਾਰ ਤਾਂ ਸੱਤਾ ਦੇ ਵਿੱਚ ਨਹੀਂ ਹੈ ਉਹਨਾਂ ਦੀ।
ਹਾਂਜੀ, ਉਹ ਜਿੰਨਾ ਆਪਣੇ ਏਰੀਆ ਡੁੱਬਾ, ਆਪਣੇ ਜਿੰਨਾ ਤਾਰ ਤੋਂ ਪਾਰ ਸਾਰਾ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ ਹੈ ਤੇ ਪਿੱਛੇ ਹੀ ਬਹੁਤ ਹੋਇਆ ਹੈ, ਫਸਲ ਬਿਲਕੁਲ ਬਰਬਾਦ ਹੋ ਗਈ ਹੈ। ਉਹਨਾਂ ਇਹੋ ਵਿਸ਼ਵਾਸ ਵਾਗਣ ਤੋਂ ਬੀਜ ਖਾਦ ਦੇ ਦਿਆਂਗੇ ਜੀ, ਨਾਲ ਡੀਜ਼ਲ ਵੀ ਕਿਹਾ ਨੇ। ਜੇ ਦੇਣਗੇ ਤਾਂ ਫਿਰ ਹੀ ਪਤਾ ਲੱਗੇ ਜੇ, ਇੱਕ ਵਾਰੀ ਵਿਸ਼ਵਾਸ ਤਾਂ ਦਵਾ ਗਏ ਨੇ ਜੀ।
ਅੱਛਾ, ਇਹ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਆ।
ਜੇ ਸਾਡੇ ਕੋਲ ਪਹੁੰਚੇ ਤਾਂ ਫਿਰ ਹੀ ਅਸੀਂ ਕਹਾਂਗੇ ਜੀ।
ਤੁਹਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਆ ਕੋਈ?
ਹਾਂਜੀ, ਉਹਨਾਂ ਨੇ ਕਿਹਾ ਵੀ ਬਿਲਕੁਲ ਜੀ, ਜਿਹੜਾ ਜਦੋਂ ਪਾਣੀ ਸੁੱਕ ਜਾਏਗਾ, ਜਦੋਂ ਕਣਕ ਦੀ ਬਿਜਾਈ ਸ਼ੁਰੂ ਹੋਏਗੀ, ਉਦੋਂ ਅਸੀਂ ਜਿਹੜਾ ਬੀਜ, ਖਾਦ ਤੇ ਡੀਜ਼ਲ ਤੁਹਾਨੂੰ ਦਿਆਂਗੇ ਜੀ।
ਆਸ ਹੈ ਕਿ ਇਹ ਚੀਜ਼ਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ, ਮਿਲਣਗੀਆਂ?
ਹੁਣ ਆਂਦ ਤਾਂ ਉਮੀਦ ਤਾਂ ਹੈਗੀ ਆ ਜੀ, ਕਿਉਂਕਿ ਜਿਹੜੀ ਉਮੀਦ ਤਾਂ ਬਿਲਕੁਲ ਹੈਗੀ ਆ ਵੀ ਬਿਲਕੁਲ ਪਹੁੰਚੇਗਾ।
ਜਦੋਂ ਮਿਲਣਗੇ ਫਿਰ ਹੀ ਆਸ ਹੀ ਏ, ਉਮੀਦ ਨਾਲ ਹੀ ਬੰਦਾ ਜਾਗਦਾ ਹੈ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਕੁਦਰਤੀ ਕਰੋਪੀ ਹੈ, ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਜਿਵੇਂ ਉਹ ਕੰਮ ਕਰ ਰਹੇ ਆ, ਉਹਨਾਂ ਦੇ ਤਰੀਕੇ ਦੇ ਨਾਲ ਸੇਵਾ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਵੇਂ ਉਹ
ਹਾਂਜੀ
ਹਾਂਜੀ ਹਾਂਜੀ, ਪਹੁੰਚੀ ਹੈ ਜੀ।
ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਆ?
ਹਾਂਜੀ, ਬਿਲਕੁਲ ਪਹੁੰਚ ਰਹੀ ਹੈ।
300 ਗੱਟਾ ਫੀਡ ਭੇਜੀ ਹੈ ਜੀ
ਉਹ ਕਿਹਨਾਂ ਦੇ ਵੱਲੋਂ ਆਈ ਆ?
ਪੰਜਾਬ ਸਰਕਾਰ ਵੱਲੋਂ ਜੀ।
ਜੀ
ਹਾਂਜੀ, ਉਹ ਅਸੀਂ ਪਿੰਡ 'ਚ ਵੰਡਤੀ ਜੀ, ਜਿਨ੍ਹਾਂ ਦੇ ਜਿੰਨਾ ਨੁਕਸਾਨ ਹੋਇਆ ਜੀ। ਘਰ ਘਰ ਸਾਡੇ ਕੋਲ ਵੀਡੀਓ ਵੀ ਹੈਗੀ ਜਿਨ੍ਹਾਂ ਨੂੰ ਅਸੀਂ ਫੀਡ ਦਿੱਤੀ ਜੀ।
ਜੀ। ਕਿੰਨਾ ਕੁ ਬਈ ਇਸ ਪਿੰਡ ਦੀ ਕਿੰਨੀ ਕੁ ਜ਼ਮੀਨ ਹੈ? ਸਾਰੀ ਜ਼ਮੀਨ ਦਾ ਨੁਕਸਾਨ ਹੋਇਆ ਜਾਂ ਮਾੜੀ ਮੋਟੀ ਬਚੀ ਵੀ ਹੈ?
ਨਹੀਂ ਜੀ, ਸਾਡਾ ਪਿੰਡ ਦਾ ਰਕਬਾ ਹੈਗਾ 1800 ਕਿੱਲਾ ਤੇ 600 ਕਿੱਲਾ ਜਿਹੜਾ ਬਿਲਕੁਲ ਪ੍ਰਭਾਵਿਤ ਹੋਇਆ ਜੀ।
ਜਿਹੜਾ ਪ੍ਰਭਾਵਿਤ ਹੋਇਆ ਹੈ,
ਬਾਈ ਇੱਥੋਂ ਉੱਠਣਾ ਕਿਸਾਨ ਦੇ ਲਈ ਬਹੁਤ ਔਖਾ ਹੈ। ਤੁਸੀਂ ਬਾਰਡਰ ਏਰੀਆ ਤੇ ਬੈਠੇ ਹੋ, ਦੱਸ ਰਹੇ ਸੀ ਕਿ ਕਦੇ ਜੰਗ ਦਾ ਡਰ ਪੈਦਾ ਹੋ ਜਾਂਦਾ, ਕਦੇ ਇੱਥੋਂ ਬਾਰਡਰ ਏਰੀਆ, ਕਦੇ ਹੜ੍ਹ ਮਾਰ ਜਾਂਦੇ ਆ। ਇਹ ਚੀਜ਼ਾਂ ਤੇ ਤੁਸੀਂ ਸਮੇਂ-ਸਮੇਂ ਤੋਂ ਉੱਠਦੇ ਰਹੇ ਹੋ, ਇਸ ਵਾਰ ਵੀ ਵੱਡੀ ਮਾਰ ਪਈ ਹੈ।
ਇਹ ਸਾਨੂੰ ਹਰ ਵਾਰੀ ਮਾਰ ਪੈਂਦੀ ਏ, ਜਦੋਂ ਪਾਣੀ ਆਉਂਦਾ ਉਦੋਂ ਹੀ ਮਾਰ ਪੈਂਦੀ ਏ, ਜਦੋਂ ਜੰਗ ਲੱਗਦਾ ਉਦੋਂ ਵੀ ਮਾਰ ਪੈਂਦੀ ਏ। ਹੁਣ ਬਾਦਲ ਸਾਹਿਬ ਇਹ ਕਹਿ ਗਏ ਨੇ ਵੀ ਤੁਹਾਡੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ, ਸਾਡੇ ਜਦੋਂ ਸੱਤਾ ਚਾਹਾਂਗੇ ਸਾਰੇ ਮੁਸ਼ਕਲਾਂ ਹੱਲ ਕਰ ਦਿਆਂਗੇ ਤੁਹਾਡੀਆਂ।
ਉਹਨਾਂ ਨੇ ਗੱਲ ਕਹੀ ਹੈ, ਜਦੋਂ ਸੱਤਾ ਦੇ ਵਿੱਚ ਆਏ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਸੱਤਾ ਤੇ ਬਹਾਇਆ, ਕੁਰਸੀ ਦਿੱਤੀ, ਉਹਨਾਂ ਨੇ ਕਿਹਾ ਕਿ ਸਾਰੇ ਬੰਨ ਅਸੀਂ ਪੱਕੇ ਕਰ ਦੇਵਾਂਗੇ।
ਪੱਕੇ, ਹਾਂ ਪੱਕੇ ਕਹਿੰਦੇ, ਪੱਕੇ ਸਾਰੇ ਬੰਨ ਵੀ ਕਰ ਦਿਆਂਗੇ, ਤਾਰ ਵੀ ਜਿੱਥੇ ਇੱਕ ਡਬਲ ਤਾਰ ਲੱਗੀ ਉਹਨੂੰ ਵੀ ਸਿੰਗਲ ਕਰਾਂਗੇ ਅਗਾਂਹ ਜਾ ਕੇ।
ਹੁਣ ਡਬਲ ਤਾਰ ਲੱਗੀ ਹੋਈ ਆ ਉੱਥੇ।
ਹਾਂ, ਡਬਲ ਤਾਰ ਲੱਗੀ ਹੋਈ ਹੈ ਤੇ ਕਹਿੰਦੇ ਬਾਅਦ ਚ ਸਿੰਗਲ ਕਰਾਂਗੇ ਤਾਰ ਨੂੰ ਜਾ ਕੇ। ਜੋ ਵੀ ਹੋਰ ਬਾਕੀ ਕੰਮ ਤੁਹਾਡਾ ਰਹਿੰਦਾ ਸਾਰੇ ਪੂਰੇ ਕਰਾਂਗੇ, ਜ਼ਮੀਨਾਂ ਕੱਚੀਆਂ ਨੂੰ ਵੀ ਪੱਕੀਆਂ ਕਰਾਂਗੇ।
ਹਾਂ, ਕੱਚੀਆਂ ਜ਼ਮੀਨਾਂ ਦੀ ਵੀ ਗੱਲ ਕਰ ਰਹੇ ਸੀਗੇ ਉਹ।
ਉਹ ਕਹਿੰਦੇ ਪੱਕੀਆਂ ਕਰਾਂਗੇ ਸਾਰੀਆਂ ਪਹਿਲ ਦੇ ਆਧਾਰ ਤੇ, ਤੇ ਇਹ ਕਹਿੰਦੇ ਹਫ਼ਤੇ ਦੇ ਵਿੱਚ ਹੀ ਕਰਾਂਗੇ ਜੋ ਆਪਣੀ ਸੱਤਾਧਾਰੀ ਚ ਆਉਣੇ ਆ ਤਾਂ।
ਪਹਿਲਾਂ ਵੀ ਕੱਚੀਆਂ ਜ਼ਮੀਨਾਂ ਪੱਕੀਆਂ ਹੋਈਆਂ ਹੈਗੀਆਂ ਇੱਥੇ?
ਹਾਂ, ਪਹਿਲਾਂ ਵੀ ਕੱਚੀਆਂ ਪੱਕੀਆਂ ਹੋਈਆਂ ਸੀ, ਫਿਰ
ਪੱਕੀਆਂ ਹੋਈਆਂ ਸੀਗੀਆਂ ਤੇ ਟੁੱਟ ਗਈਆਂ ਸੀਗੀਆਂ ਜਦੋਂ ਕਾਂਗਰਸ ਦੀ ਸਰਕਾਰ ਆਈ ਸੀ, ਉਹਨਾਂ ਨੇ ਤੋੜ ਦਿੱਤੀਆਂ ਸੀਗੀਆਂ।
ਅੱਛਾ, ਉਹ ਟੁੱਟ ਗਈਆਂ ਜੀ। ਤੁਸੀਂ ਉਹਨਾਂ ਕੋਲੇ ਮੰਗ ਰੱਖੀ ਨਹੀਂ ਗਈ, ਪਹਿਲਾਂ ਸਾਡੀਆਂ ਪੱਕੀਆਂ ਸੀਗੀਆਂ, ਹੁਣ ਕਿਉਂ ਤੋੜ ਰਹੇ ਹੋ?
ਨਹੀਂ, ਮੰਗ ਤਾਂ ਉਦੋਂ ਰੱਖੀ ਸੀਗੀ, ਪਰ ਉਹ ਕਹਿੰਦੇ ਵੀ ਜਦੋਂ ਹੁਣ ਆਪਣੀ ਪਾਰਟੀ ਜੇ ਹੈ ਨਹੀਂ, ਦੂਜੀ ਸਰਕਾਰ ਨੇ ਤੋੜੀਆਂ ਨਾ, ਕਾਂਗਰਸ ਨੇ, ਜਦੋਂ ਕੈਪਟਨ ਸਰਕਾਰ ਦੇ ਆਈ ਹੈ ਉਹਨਾਂ ਨੇ
ਦੂਜੀ ਸਰਕਾਰ ਨੇ ਤੋੜੀਆਂ ਸੀ ਨਾ।
ਹਾਂ, ਉਹੀ ਗੱਲ ਮੈਂ ਕਰ ਰਿਹਾ ਵੀ ਤੁਸੀਂ ਕਾਂਗਰਸ ਦੇ ਕਿਸੇ ਐਮਐਲਏ ਕੋਲੇ ਪਹੁੰਚੇ ਨਹੀਂ ਵੀ ਸਾਡੀਆਂ ਪੱਕੀਆਂ ਜ਼ਮੀਨਾਂ ਤੁਸੀਂ ਇਹ ਫਿਰ ਦੁਬਾਰੇ ਕਿਉਂ ਤੋੜ ਰਹੇ ਹੋ?
ਤੋੜੀਆਂ ਸੀ। ਉਹਨਾਂ ਨੂੰ ਤਾਂ ਕਿਹਾ ਹੈ, ਪਰ ਉਹ ਨਹੀਂ ਸੁਣਦੇ ਉਹ।
ਗਰੀਬ ਬੰਦੇ ਦੀ ਕਿਹਨੇ ਸੁਣਨੀ ਜੀ?
ਹਾਂਜੀ,
ਸਾਡੇ ਸਭ ਤੋਂ ਵੱਧ ਨੁਕਸਾਨ ਬੱਚਿਆਂ ਦਾ ਹੁੰਦਾ ਜੀ। ਆ ਪਿੱਛੇ ਹੁਣ ਜੰਗ ਲੱਗਾ, ਸਾਰੇ ਬੱਚੇ ਵਿਚਾਰੇ ਸਕੂਲ ਬੇਘਰ ਹੋ ਗਏ। ਹੁਣ ਫਿਰ ਸਾਡੇ ਬੱਚੇ ਪੜ੍ਹਾਈ ਤੋਂ ਵਾਂਝੇ ਨੇ।
ਪੜ੍ਹਾਈ ਤੇ ਅਸਰ ਪੈਂਦਾ। ਹਾਂ,
ਕੋਈ ਬੱਚੇ ਮੰਨ ਲਓ ਹੁਣ ਜਿਹੜੇ ਵੱਡੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਕੰਪੀਟੀਸ਼ਨ ਨਹੀਂ ਕਰ ਸਕਦੇ। ਜਿੰਨੇ ਬਾਰਡਰ ਤੇ ਬੈਠੇ ਨੇ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਸੈਂਟਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਬਾਰਡਰ ਤੇ ਬੈਠੇ ਨੇ ਲੋਕ, ਇਹਨਾਂ ਨੂੰ ਕੋਈ ਵਿਸ਼ੇਸ਼ ਸਹੂਲਤ ਦਿੱਤੀ ਜਾਵੇ ਤੇ ਵਿਸ਼ੇਸ਼ ਇਹਨਾਂ ਦੇ ਪੇਪਰ ਅਲੱਗ ਤੋਂ ਹੋਵੇ ਇਹਨਾਂ ਲਈ ਅਲੱਗ ਪੋਸਟਾਂ ਬਣਾਈਆਂ ਜਾਣ, ਕਿਉਂਕਿ ਜਿਹੜੇ ਚੰਗੇ ਸਕੂਲਾਂ 'ਚ ਪੜ੍ਹਦੇ ਨੇ ਵੱਡੇ ਵੱਡੇ ਅਫਸਰਾਂ ਦੇ, ਉਹਨਾਂ ਨਾਲ ਸਾਡੇ ਟੈਸਟ ਤਾਂ ਇੱਕੋ ਹੁੰਦਾ ਜੀ, ਕੋਈ ਡੀਸੀ ਦਾ ਹੁੰਦਾ, ਕਿਸੇ ਤਰ੍ਹਾਂ ਦਾ ਟੈਸਟ ਹੁੰਦਾ, ਉਹਨਾਂ 'ਚ ਸਾਡੇ ਬੱਚੇ ਮੰਨ ਲਓ ਨਹੀਂ ਕਲੀਅਰ ਕਰ ਸਕਦੇ।
ਜੀ,
ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਬਾਰਡਰ ਦੇ ਲੋਕਾਂ ਵਾਸਤੇ ਵਿਸ਼ੇਸ਼ ਸਹੂਲਤ ਬਣਾ ਕੇ ਪੜ੍ਹੇ ਲਿਖੇ ਬੱਚਿਆਂ ਨੂੰ ਉਹਨਾਂ ਦੀ ਇੱਕ ਅਲੱਗ ਬੈਟ ਬਣਾਈ ਜਾਵੇ।
ਬਾਪੂ, ਆਫਤ ਪੰਜਾਬ ਦੇ ਉੱਪਰੋਂ ਵੱਡੀ ਆਈ ਆ, ਤੁਸੀਂ ਵੱਡੀ ਉਮਰ ਆ ਤੁਹਾਡੀ, ਤੁਸੀਂ ਸਮੇਂ-ਸਮੇਂ ਤੇ ਪੰਜਾਬ ਤੇ ਪੈਂਦੀਆਂ ਮਾਰਾਂ ਦੇਖੀਆਂ ਨੇ। 88 ਦੇ ਵਿੱਚ ਵੀ ਇੱਥੇ ਹੜ੍ਹ ਆਇਆ ਸੀਗਾ। ਜਿਵੇਂ ਹੁਣ ਸੰਸਥਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਏ, ਖਾਲਸਾ ਜਿਹੜਾ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਖੜੇ ਆ, ਕਿਵੇਂ ਜਿਵੇਂ ਸੇਵਾ ਕਰ ਰਹੇ ਆ, ਔਰ ਲੱਗਦਾ ਕਿ ਲੋਕਾਂ ਦਾ ਮੁੜ ਬਹੁਤ ਛੇਤੀ ਜਿਹੜਾ ਮੁੜ ਵਸੇਵਾ ਹੋਊਗਾ।
ਸੇਵਾ ਤਾਂ ਜੀ ਸਾਡੇ ਤਾਂ ਸ਼ੁਰੂ ਤੋਂ ਲਾਈ ਬਾਰਡਰ ਵਾਲਿਆਂ ਤੋਂ ਮਾਰਾਂ ਪੈਂਦੀਆਂ ਹੀ ਰਹਿੰਦੀਆਂ ਨੇ। ਕਿਉਂ 71 ਦੀ 65 ਦੀ ਜੰਗ ਅਸੀਂ ਆਪ ਖੁਦ ਹੈਗੇ ਸੀ ਤੇ ਬੱਚੇ ਅਸੀਂ ਔਖੇ ਹੋ ਕੇ ਇੱਥੋਂ ਨਿਕਲੇ।
ਤੁਸੀਂ ਆਪਣੀ ਅੱਖਾਂ ਨਾਲ ਦੇਖੀ ਆ ਉਹ?
ਹਾਂਜੀ, 65 ਦੀ 71 ਦੀ ਲੜਾਈ ਪੂਰੀ ਅਸੀਂ ਆਜ਼ਾਦ ਦੇ ਬਾਰਡਰ ਦੇ ਨਾਲ ਹੀ ਸਾਨੂੰ BSF ਸਿਨੇਮਾ ਸੁਰੱਖਿਆ ਸਾਨੂੰ ਲਿਜਾਂਦੇ ਰਹੇ ਨੇ। ਅਸੀਂ ਜਿੰਨੀ ਹਿੰਮਤ ਮਾਰਦੇ ਰਹੇ, ਪਰ ਸਾਨੂੰ ਬਾਰਡਰ ਦੇ ਏਰੀਆ ਨੂੰ ਕੋਈ ਐਡੀ ਨਹੀਂ ਨਹੀਂ ਦਿੱਤੀ।
ਕੋਈ ਵਿਸ਼ੇਸ਼ ਸਹੂਲਤ ਨਹੀਂ ਦਿੱਤੀ ਗਈ।
ਬਾਰਡਰ ਵਾਲੇ ਤਾਂ ਜਿਹੜੇ ਗਰੀਬ ਬੰਦੇ ਨਾਲ ਲੋਕ ਸਾਡੇ ਹੀ ਜਾਇਦਾਦਾਂ ਵਾਲੇ ਉਹ ਵੀ ਰਗੜੀਂਦੇ ਫਿਰਨੇ, ਕੋਈ ਸਾਡੀ ਨਹੀਂ ਸਰਕਾਰ ਨੇ ਸਾਰ ਲੈਂਦੇ। ਬਾਰਡਰ ਤੇ ਜ਼ਰੂਰ ਅਸੀਂ ਬੈਠੇ, ਪਰ ਅਸੀਂ ਜਾਈਏ ਕਿੱਥੇ? ਅਸੀਂ ਪਹਿਲੋਂ ਲਾਈ 47 ਦੇ ਲੱਗ ਤੇ ਇੱਥੇ ਬੈਠੇ, ਮੁੱਢ ਵੀ ਸਾਡਾ ਜੱਦੀ ਇੱਥੇ ਪਿੰਡ ਏ।
ਜੀ।
ਅਸੀਂ ਨਾ ਕਿਤੇ ਪਾਕਿਸਤਾਨ ਗਏ ਨਾ ਪਾਕਿਸਤਾਨੋਂ ਆਏ। ਤੇ ਸਾਡੇ
ਸੁਖਬੀਰ ਸਿੰਘ ਬਾਦਲ ਤੁਹਾਡੇ ਕੋਲੇ ਪਿੰਡ ਪਹੁੰਚਦੇ ਆ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਜਿਹੜਾ ਖਾਦ ਦੇਵਾਂਗੇ, ਬੀਜ ਦੇਵਾਂਗੇ। ਹੁਣ ਦੂਜਾ ਚਰਨ ਸ਼ੁਰੂ ਹੋਣਾ, ਪਾਣੀ ਸੁੱਕਦਾ ਜਾ ਰਿਹਾ, ਜ਼ਮੀਨਾਂ ਦੇ ਵਿੱਚ ਰੇਤ ਜਿਹੜੀ ਆ 4-4 ਫੁੱਟ ਹੋ ਗਈ ਆ।
ਹੋ ਗਈ, ਹੋ ਗਈ ਜੀ।
ਉਹਨਾਂ ਨੇ ਕਿਹਾ ਕਿ ਅਸੀਂ ਉਹ ਡੀਜ਼ਲ ਦੇਵਾਂਗੇ।
ਉਹ ਤਾਂ ਕਹਿ ਗਏ ਨੇ, ਪਰ ਹੁਣ ਮਿਲੇਗਾ ਤਾਂ ਪਤਾ ਲੱਗੇਗਾ, ਪਾਣੀ ਹੁਣ ਸੁੱਕੇਗਾ ਘਟੇਗਾ ਬਾਅਦ 'ਚ।
ਤੁਹਾਡੀ ਗੱਲਬਾਤ ਹੋਈ ਆ ਬਾਦਲ ਸਾਹਿਬ ਦੇ ਨਾਲ?
ਜੀ ਉਹ ਗੱਡੀ ਤੇ ਖੜੇ ਨੇ, ਅਸੀਂ ਉੱਥੇ ਹੀ ਹੱਥ ਬੰਨੇ ਨੇ ਵੀ ਥੱਲੇ ਆ ਜਾਓ, ਤੇ ਉਹਨੇ ਆਖ ਦਿੱਤਾ ਵੀ ਮੈਂ ਤੁਹਾਡਾ ਸਾਰਾ ਹੱਲ ਕਰਾਂਗਾ। ਅਸੀਂ ਚੁੱਪ ਕਰ ਗਏ। ਅਸੀਂ ਹੁਣ ਜੋ ਅਸੀਂ ਉਹਦੀ 3-4 ਘੰਟੇ ਤੋਂ ਵੇਟ ਕਰਦੇ ਰਹੇ ਸਵੇਰ ਤੋਂ ਲਾਈ ਵੀ ਹੁਣ ਆਉਂਦੇ ਹੁਣ ਆਉਂਦੇ, ਤੇ ਉਹ ਉੱਥੇ ਮੌਕਾ ਹੀ ਨਹੀਂ ਮਿਲਿਆ। ਉੱਥੇ ਬਾਹਰ ਹੀ ਉਹਨੇ 2-4 ਗੱਲਾਂ ਕੀਤੀਆਂ ਨੇ ਵੀ ਤੁਹਾਡੇ ਹੱਲ ਮੈਂ ਹਾਰੇ ਕਰ ਦਿਆਂਗਾ। ਤੇ ਅਸੀਂ ਚੁੱਪ ਕਰ ਗਏ ਵੀ ਅਸੀਂ ਤਾਂ ਤੁਹਾਡਾ ਸਵਾਗਤ ਕਰਨਾ ਹੈ। ਤੇ ਉਹ ਉੱਥੋਂ ਹੀ ਮੁੜ ਉਹਨੇ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਕਰ ਦਿੱਤੀ ਵੀ ਤੁਹਾਡੇ ਬੀ ਵੀ ਦਿਆਂ ਦਾ, ਜਿਹੜਾ ਰੇਤਾ ਪਿਆ, ਡੀਜ਼ਲ, ਸਾਰੇ ਕੰਮ ਤੁਹਾਨੂੰ ਮੈਂ ਪੂਰੇ ਕਰਾਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਜਿਹੜਾ 40,000 ਰੁਪਇਆ ਘਰਾਂ ਵਾਸਤੇ ਜਿਹੜੇ ਘਰ ਨੁਕਸਾਨੇ ਗਏ ਆ ਮੁਆਵਜ਼ਾ ਉਹ ਦੇਵਾਂਗੇ, 20,000 ਰੁਪਇਆ ਜਿਹੜਾ ਜ਼ਮੀਨੀ ਮੁਆਵਜ਼ਾ ਹੋਊਗਾ।
ਹਾਂ, ਉਹਨੇ ਵੀ ਕਿਹਾ ਹੈ, ਉਹ ਜਿਹੜਾ ਨਾ ਆਪਣੇ ਮੁੱਖ ਮੰਤਰੀ ਮੌਜੂਦਾ ਹੈ, ਉਹਨੇ ਕਿਹਾ ਵੀ 20,000 ਮੈਂ ਜਿਹੜਾ ਡੋਬੇ ਦਾ ਦਿਆਂਗਾ ਤੇ ਮਕਾਨਾਂ ਦਾ ਜਿਹੜਾ ਇਹਨਾਂ ਦਾ ਹੈਗਾ ਨੁਕਸਾਨ ਉਹ ਵੀ ਅਸੀਂ ਦੇਣਾ ਹੈ। ਉਹਨੇ ਤੇ ਐਲਾਨ ਹੀ ਸੁਣਨੇ ਪਏ, ਜੇ ਜਦੋਂ ਸਹੂਲਤ ਆਵੇਗੀ ਤੇ ਪਤਾ ਬਾਅਦ ਤੇ ਲੱਗਣਾ। ਤੁਸੀਂ ਆਪ
ਨਹੀਂ, ਇੰਨੇ ਕੁ ਰੁਪਈਆ ਨਾਲ ਪੂਰਤੀ ਜਿਹੜਾ ਨੁਕਸਾਨ ਵੱਡਾ ਹੋਇਆਗਾ ਉਹ ਪੂਰਤੀ ਹੋ ਜੂਗੀ?
ਨਹੀਂ ਹੋਣਾ ਜੀ।
ਨਹੀਂ, ਇਹ ਹੋਰ ਪੂਰਤੀ ਨਹੀਂ ਹੋ ਸਕਦੀ, ਪਰ ਜਿਹੜਾ
ਉਹ ਇਹ ਤਾਂ ਐਵੇਂ ਇੰਜੋ ਪੂੰਝਣ ਵਾਲੀ ਗੱਲ ਏ, ਜਿਵੇਂ ਅਗਲੇ ਸੰਕਟ ਆ ਜਾਂਦਾ, ਅਗਲੇ ਆਂਦੇ ਚਲੋ ਚੁੱਪ ਕਰੋ ਜੀ, ਇਹ ਤਾਂ ਰੱਬ ਕਰ ਗਿਆ।
ਹਾਂ।
ਤੇ ਇਹ ਤਾਂ ਚਲੋ ਜੋ ਸਰਕਾਰਾਂ ਕਰਦੀਆਂ ਨੇ ਤੇ ਰੱਬ ਨਾਲ ਸਾਡੀ ਬਰਾਬਰੀ ਵੀ ਨਹੀਂ ਹੈਗੀ।
ਤੁਸੀਂ ਆਪ ਸਿਆਣੇ ਹੀ ਬੰਦੇ ਕਿ ਝੂਠ ਏ?
ਨਹੀਂ, ਕੁਦਰਤ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈ।
ਨਾ ਜੀ, ਤੇ ਕੁਦਰਤ ਮੁੰਡੇ ਸਰਕਾਰਾਂ ਹੀ ਆਪਣੀ ਸਾਰ ਲੈ ਸਕਦੀ ਜੇ ਸਾਡਾ ਕਰੇ ਤਾਂ, ਜੇ ਨਾ ਕਰੇ ਤਾਂ ਅਸੀਂ ਨਾ ਦਾ ਕੀ ਕਰ ਸਕਨੇ।
ਜੀ ਬਈ, ਤੁਹਾਡੇ ਪਿੰਡ ਦੇ ਵਿੱਚ ਜਾਂ ਇਸ ਹੋਰ 5, 4, 7 ਪਿੰਡਾਂ ਦੀ ਗੱਲ ਕਰ ਲਈਏ, ਕਿਹੜੀ ਕਿਹੜੀ ਚੀਜ਼ ਦੀ ਲੋੜ ਜਿਹੜੀ ਉਹ ਜ਼ਿਆਦਾ ਹੈਗੀ ਆ?
ਵੈਸੇ ਤਾਂ ਇੱਥੇ ਹੁਣ ਤਾਂ ਪਹਿਲੇ ਤਾਂ ਪਸ਼ੂਆਂ ਦੀ ਲਾਗੇ ਪਿੰਡਾਂ ਜਿਨ੍ਹਾਂ ਜ਼ਿਆਦਾ ਹੜ੍ਹ ਪ੍ਰਭਾਵਿਤ ਹੋਏ ਨੇ, ਤੇ ਆਪਣੇ ਜਿਵੇਂ ਹੁਣ ਇੱਥੇ ਤਾਂ ਸਾਨੂੰ ਤਾਂ ਖਾਦ, ਡੀਜ਼ਲ ਤੇ ਬੀਜ ਦੀ ਲੋੜ ਹੈ, ਤੇ ਬਾਕੀ ਉੱਤੋਂ ਸਰਕਾਰ ਭੇਜੂਗੀ ਤਾਂ ਫੇਰ ਹੀ ਪਤਾ ਲੱਗੂਗਾ ਵੀ ਆਹ ਚੀਜ਼ ਸਾਨੂੰ ਮੌਕੇ ਤੇ ਮਿਲੀ ਹੈ।
ਸੁਖਬੀਰ ਸਿੰਘ ਬਾਦਲ ਆਉਂਦੇ ਆ ਇੱਥੇ, ਤੁਹਾਡੀ ਗੱਲਬਾਤ ਹੋਈ ਆ? ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਖਾਦ ਦੇਵਾਂਗੇ, ਡੀਜ਼ਲ ਵੀ ਦੇਵਾਂਗੇ।
ਨਹੀਂ, ਸਾਡੇ ਇਹ ਮੁਖੀ ਸਾਹਿਬ, ਸਰਪੰਚ ਸਾਹਿਬ, ਉਹਨਾਂ ਨਾਲ ਹੀ ਹੋਈ ਹੈ, ਤੇ ਆਪਣੇ ਨੰਬਰਦਾਰ ਤੇ ਹੋਰ ਸਾਰੀ ਖੜੀ ਪੰਚਾਇਤ ਉਹਨਾਂ ਨਾਲ ਹੀ ਹੋਈ ਹੈ, ਕਿਉਂਕਿ ਫਿਰ ਸਾਰੇ ਨਹੀਂ ਇੱਕ ਗੱਲ ਕਰ ਸਕਦਾ, ਕਿਉਂਕਿ ਉੱਥੇ ਮੌਕਾ ਨਹੀਂ ਮਿਲਦਾ ਸਾਰਿਆਂ ਨੂੰ, ਕਿਉਂਕਿ ਐਡੇ ਲੀਡਰ ਆਉਂਦੇ ਨੇ ਤੇ ਬਸ ਉਹ 5-10 ਮਿੰਟ ਹੀ ਰੁਕਦੇ ਨੇ ਤੇ ਜਲਦੀ ਜਲਦੀ ਵਾਪਸ ਚਲੇ ਜਾਂਦੇ ਨੇ, ਬਸ 10-15 ਹੀ ਗੱਲਾਂ ਕਰ ਸਕਦੇ।
ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਵੋਟਾਂ ਪਾਓ, ਜਿਹੜੀਆਂ ਕੱਚੀਆਂ ਜ਼ਮੀਨਾਂ ਉਹ ਅਸੀਂ ਉਹ ਪੱਕੀਆਂ ਕਰ ਦੇਵਾਂਗੇ।
ਹਾਂ, ਉਹ ਇਹ ਗੱਲ ਕਹੀ ਨੇ।
ਹਾਂਜੀ, ਇਹੀ ਕਹੀ ਹੈ ਤੇ ਉਹੀ ਕਹਿ ਕੇ ਗਏ ਨੇ ਵੀ ਅਸੀਂ ਜਦੋਂ ਸਾਡੀ ਕੋਈ ਸਰਕਾਰ ਆਊਗੀ, ਕਿਉਂਕਿ ਹੁਣ ਤਾਂ ਆਪਣੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਚੱਲ ਰਹੇ ਨੇ, ਕਿਉਂਕਿ ਚਲੋ ਜੇ ਹੁਣ ਸਰਕਾਰ ਅੱਗੇ ਭਗਵੰਤ ਮਾਨ ਵੀ ਜੇ ਵਧੀਆ ਰੁਝਾਨ ਇੱਥੇ ਲੱਗੇਗਾ ਵੀ ਸਹੂਲਤਾਂ ਬਹੁਤ ਮਿਲੀਆਂ ਨੇ, ਤੇ ਫਿਰ ਵੇਖੋ ਹੁਣ ਕਿਹੜੀ ਪਾਰਟੀ ਅੱਗੇ ਆਉਂਦੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰ ਦੇ ਵੱਲੋਂ ਜੋ ਪਹਿਲਾਂ ਸਹੂਲਤਾਂ ਦਿੱਤੀਆਂ ਗਈਆਂ ਨੇ, ਉਹ ਤੁਹਾਡੇ ਤੱਕ ਪਹੁੰਚੀਆਂ ਨੇ ਹੁਣ?
ਸਾਡੇ ਤੱਕ ਤਾਂ ਅਜੇ ਤੱਕ ਨਹੀਂ।
ਨਹੀਂ, ਸਾਡੇ ਤੇ
ਕਲੀਨਿਕ ਮਹੱਲਾ ਉਹ ਵੀ ਕਹਿੰਦੇ ਕੋਈ ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਕੋਈ ਵੀ। ਸਾਨੂੰ ਤਾਂ ਮਮਦੋਟ ਹੀ ਜਾਣਾ ਪੈਂਦਾ ਇੱਥੋਂ 3-4 ਕਿਲੋਮੀਟਰ ਹੈਗਾ 5। ਕੋਈ ਇੱਥੇ ਸਹੂਲਤ ਨਹੀਂ, ਨਾ ਸੁਵਿਧਾ ਕੇਂਦਰ ਦੀ, ਨਾ ਕੋਈ ਸਰਕਾਰ ਵੱਲੋਂ ਤਾਂ ਇੱਥੇ ਅਜੇ ਤੱਕ ਲੱਖਾ ਸਿੰਘ ਵਾਲੇ ਤੇ ਨਹੀਂ ਮਿਲੀ। ਇੱਥੇ ਉੱਦਾਂ ਹੈ BSF ਵਾਲੇ ਆਪਦੇ ਵੱਲੋਂ ਕੈਂਪ ਇੱਥੇ ਲਗਾ ਕੇ ਗਏ ਨੇ ਤੇ ਸਾਨੂੰ ਉਹ ਸਹੂਲਤ ਹਾਂਜੀ, ਆਰਮੀ ਵੱਲੋਂ ਹੀ ਸਾਨੂੰ ਮਿਲਦਾ, ਸਹੂਲਤਾਂ
ਅੱਛਾ, ਉਹਨਾਂ ਬੇਸ ਕੈਂਪ ਲੱਗਿਆ ਹੋਇਆ।
ਬੀਐਸਐਫ ਲਾਇਆ ਕੈਂਪ ਸਾਡੇ ਪਸ਼ੂਆਂ ਵਾਲਾ ਇੱਕ ਬੀਐਸਐਫ ਨੇ ਸਾਡੇ ਕੋਲ ਮੰਨ ਲਓ ਮੈਡੀਕਲ ਕੈਂਪ ਲਾਇਆ ਨੇ ਆਪਣੇ ਆਮ ਜਿਹੜੇ ਪਬਲਿਕ ਵਾਸਤੇ, ਘੱਟ ਤੋਂ ਘੱਟ 400 ਮਰੀਜ਼ਾਂ ਨੂੰ ਦਵਾਈ ਦਿੱਤੀ ਉਹਨਾਂ।
ਮਿਲਦੀਆਂ ਨੇ ਸਾਨੂੰ।
ਉਸ ਨਾਲ ਬੀਐਸਐਫ ਨੇ ਇੱਕ ਜਿਹੜਾ ਆਪਣਾ ਪਸ਼ੂਆਂ ਲਈ ਸਾਡੇ ਹਜ਼ਾਰਾ ਸਿੰਗਲ ਕੈਂਪ ਲਾਇਆ ਨੇ, ਉੱਥੇ ਵੀ ਸਾਡੇ ਜ਼ਿਮੀਂਦਾਰਾਂ ਨੇ ਬਹੁਤ ਉਹਨਾਂ ਦਾ ਲਾਹਾ ਲਿਆ ਜੀ।
ਅੱਛਾ ਬਈ, ਜਿਹੜਾ ਰਾਸ਼ਨ ਪਾਣੀ ਆਪਣੇ ਘਰਾਂ ਦਾ ਹੁੰਦਾ ਹੈਗਾ, ਉਹ ਆਪਣੇ ਤੱਕ ਪਹੁੰਚ ਗਿਆ ਗਿਆ? ਹੁਣ ਲੋੜ ਹੈਗੀ ਆ ਰਾਸ਼ਨ ਪਾਣੀ ਦੀ, ਜਿਹੜਾ ਰਸੋਈ ਦਾ ਸਮਾਨ ਹੁੰਦਾ?
ਵੀ ਰਾਸ਼ਨ ਪਾਣੀ ਤਾਂ ਲੋੜ ਜਿਹੜੇ ਬਿਲਕੁਲ ਗਰੀਬ ਬੰਦੇ ਨੇ ਉਹਨਾਂ ਨੂੰ ਲੋੜ ਹੈ ਜੀ। ਹਾਂਜੀ, ਜਿੰਨਾ ਕਰੇ ਘਰ ਪਿਆ ਉਹਨਾਂ ਦਾ ਨਹੀਂ ਕਹਿ ਸਕਦੇ।
ਵੀ ਪੂਰਿਆਂ ਤੱਕ ਪਹੁੰਚਾ ਨਹੀਂ ਹਲੇ।
ਹਾਂਜੀ।
ਤਾਂ ਹੋਰ ਵੀ ਇੱਥੇ ਲੋਕ ਹੈ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ, ਕਿੰਨਾ ਕੁ ਨੁਕਸਾਨ ਹੋਇਆ ਜ਼ਮੀਨ ਦਾ ਇੱਥੇ ਆਪਣੇ ਇਸ ਪਿੰਡ ਦੀ ਗੱਲ ਕਰ ਲਈਏ?
ਨਾ 6-700 ਕਿੱਲਾ ਹੋ ਹੀ ਗਿਆ।
ਕਿੰਨੀ ਕੁ ਜ਼ਮੀਨ ਆ ਪਿੰਡ ਦੀ?
ਹੈ?
ਸਾਰੇ ਪਿੰਡ ਦੀ ਕਿੰਨੀ ਕੁ ਜ਼ਮੀਨ ਆ?
1800 ਕਿੱਲਾ ਹੈਗਾ।
ਅੱਧੀ ਜ਼ਮੀਨ ਨੁਕਸਾਨੀ ਗਈ, ਆਪਾਂ ਗੱਲ ਕਰ ਲਈਏ।
ਚਲੋ ਆਹ ਤੋਂ ਥੋੜੀ ਘੱਟ ਲਾ ਲੈ, ਤੀਜਾ ਸਭ ਖਰਾਬ ਹੋ ਗਈ। ਹਾਂ,
ਇੱਥੋਂ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਇੱਥੇ ਆਇਆ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਵੀ ਕੰਮ ਕਰ ਰਹੀ ਹੈ, ਉਹ ਵੀ ਮਦਦ ਕਰ ਰਹੇ ਆ, ਲੋਕਾਂ ਦੇ ਵਿੱਚ ਜਾ ਰਹੇ ਆ, ਉਹ ਜਿਵੇਂ ਜਾ ਰਹੇ ਆ ਸੁਖਬੀਰ ਸਿੰਘ ਬਾਦਲ, ਲੱਗਦਾ ਕਿ ਉਹ ਜਿਹੜੀ ਸਹੂਲਤਾਂ ਕਹਿ ਰਹੇ ਅਸੀਂ ਸਾਡੇ ਵੱਲੋਂ ਦੇਵਾਂਗੇ, ਉਹ ਤੁਹਾਡੇ ਤੱਕ ਵੀ ਪਹੁੰਚਣਗੀਆਂ?
ਸਹੂਲਤ ਤਾਂ ਇਹੋ ਆਖ ਗਿਆ ਵੀ ਤੁਹਾਨੂੰ ਦਿਆਂ ਦਾ ਵੀ ਖਾਦ ਦਿਆਂ ਦਾ, ਬਾਕੀ ਕੋਈ ਡੀਜ਼ਲ ਦਿਆਂ ਦਾ, ਮਹੀਨੇ ਦੇ ਵਿੱਚ ਵਿੱਚ ਦੇਵੇ ਦਾ ਤਾਂ ਪਤਾ ਲੱਗੇ ਦਾ।
ਤੁਹਾਡੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਹੀਂ, ਵੀ ਜਿਹੜੇ ਸਾਡੇ ਸਰਪੰਚ ਵਰੀ ਹੈਗੇ ਆ, ਉਹਨਾਂ ਦੀ ਗੱਲ ਹੋਈ ਏ। ਉਹਨਾਂ ਆਖਿਆ ਵੀ ਮੈਂ ਦਿਆਂ ਦਾ, ਜੇ ਦੇਵੇ ਤਾਂ ਫੇਰ ਹੀ ਏ।
ਤੇ ਭਗਵੰਤ ਮਾਨ ਜ਼ਰੂਰ ਆਖ ਦਿੱਤਾ ਵੀ 20,000 ਰੁਪਈਆ ਕਿੱਲੇ ਮਗਰ ਦਿਆਂ ਦਾ। ਤੇ ਬਾਕੀ ਵੀ ਤੁਹਾਡੇ ਜਿਹੜੇ ਕੋਈ ਕਿਸੇ ਦਾ ਮਕਾਨ ਡਿੱਗਾ ਹੈ ਜੇ ਉਹਦੇ ਵਾਸਤੇ 40,000 ਰੁਪਈਆ ਉਹਦੀ ਗੱਲ ਹੋਈ ਹੈ। ਤੇ ਅਗਾਂਹ ਵੇਖੋ ਹੁਣ ਕਿੱਦਾਂ ਪਾਉਂਦਾ ਕਿੱਦਾਂ ਨਹੀਂ। ਅਸੀਂ ਤੇ ਇਹ ਮੰਗ ਕਰਨੇ ਵੀ ਜਿਹਦੀ ਸਹੀ ਲਿਖੀਵੇ, ਇਹ ਨਾ ਹੋਵੇ ਕੋਈ ਗਲਤ ਫਾਇਦਾ ਉਠਾਵੇ। ਇਹ ਸਖਤ ਹੋਣਾ ਚਾਹੀਦਾ ਕਾਨੂੰਨ, ਤਿੰਨ ਪਾਰਟੀਆਂ ਘੱਟੋ ਘੱਟ ਆਉਣੀਆਂ ਚਾਹੀਦੀਆਂ ਨੇ
ਤਿੰਨ ਸਰਵੇ ਹੋਣੇ ਚਾਹੀਦੇ ਨੇ।
ਘੱਟੋ ਘੱਟ।
ਸਰਵੇ ਹੋਣੇ ਚਾਹੀਦੇ ਆ।
ਹਾਂ, ਤਿੰਨ ਵਾਰੀ ਆਉਣਾ ਚਾਹੀਦਾ ਵੀ ਸਹੀ ਡੁੱਬੀ ਏ। ਕਈ ਬੰਦੇ ਨਜਾਇਜ਼ ਫਾਇਦਾ ਉਠਾ ਜਾਂਦੇ ਨੇ।
ਜਿਨ੍ਹਾਂ ਦੇ ਨਹੀਂ ਵੀ ਡੁੱਬੀ ਉਹ ਵੀ ਪੈਸੇ ਲੈ ਜਾਂਦੇ ਆ।
ਹਾਂ ਹਾਂ, ਉਹ ਵੀ ਲੈ ਜਾਂਦੇ ਨੇ। ਹੁਣ ਸਹੀ ਮਿਲਣਾ ਚਾਹੀਦਾ, ਇਹ ਘੜੀ ਚ ਆ ਕੇ ਬੇਈਮਾਨੀ ਹੋਣੀ ਨਹੀਂ ਚਾਹੀਦੀ। ਅਸੀਂ ਤੇ ਇਹ ਕਹਿੰਦੇ ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ ਕਹਿੰਦੇ ਵੀ ਇਹ ਜਿੱਥੇ ਵੀ, ਤੇ ਅਸੀਂ ਇਹ ਨਹੀਂ ਕਹਿੰਦੇ ਲੱਖਾ ਸਿੰਘ ਠਾੜ ਹੀ ਕਰ, ਸਾਰੀ ਜਗ੍ਹਾ ਪੂਰੀ ਸਖਤੀ ਨਾਲ ਵਰਤ ਪੂਰਾ। ਜਿਹੜੇ ਪੈਸੇ ਆਵਣ, ਚਲੋ 25,000 ਆਵੇ, 30 ਆਵੇ, ਉਹ ਵੰਡਿਆ ਜ਼ਿਆਦਾ ਬਣ ਜਾਣ ਦੇ। ਜੇ ਕੋਈ ਅਫਸਰ ਰੱਜ ਗਿਆ ਕੋ ਚੱਲ ਤੂੰ ਵੀ 4 ਕਿੱਲੇ ਲਿਖਾ ਦੇ, ਮੈਨੂੰ ਅੱਧੇ ਪੈਸੇ ਤੂੰ ਦੇ ਦੇਵੀਂ, ਇਹ ਕੰਮ ਗਲਤ ਹੈ। ਡੁੱਬ ਜ ਗਿਆ ਜਿਨ੍ਹਾਂ ਦਾ ਘਰ ਲੁੜ ਗਿਆ, ਪਤਾ ਉਹਨਾਂ ਨੂੰ ਹੈ, ਦੂਜੇ ਨੂੰ ਨਹੀਂ ਪਤਾਗਾ।
ਬਿਲਕੁਲ,
ਜਿੰਦੇ ਉੱਤੋਂ ਛੱਤ ਦੇ ਪਾਣੀ ਲੰਘ ਗਿਆ, ਚਲੋ ਸਾਡੇ ਪਿੰਡ ਤਾਂ ਨਹੀਂ ਲੰਘਾ, ਜਿਵੇਂ ਫਾਜ਼ਿਲਕਾ ਏਰੀਏ ਚ ਲੰਘ ਗਿਆ, ਉੱਤੋਂ ਛੱਤਾਂ ਦੇ ਪਾਣੀ ਲੰਘ ਗਏ।
ਹਾਂ, ਉਧਰ ਬਹੁਤ ਪਿੰਡ ਨੁਕਸਾਨੇ ਗਏ।
ਹਾਂ, ਉੱਧਰ ਬਹੁਤ ਨੁਕਸਾਨ ਹੋਇਆ। ਅਸੀਂ ਨੇ ਸਹੀ ਢੰਗ 'ਚ ਦਿੱਤੇ ਜਾਣ ਪੈਸੇ ਉਹਨਾਂ ਵਿਚਾਰਿਆਂ ਨੂੰ, ਗਰੀਬਾਂ ਨੂੰ। ਜਿੰਦੇ ਕੋਈ ਡੰਗਰ ਲੁੜ ਗਏ ਨੇ ਉਹਨਾਂ ਨੂੰ ਡੰਗਰ ਲੈ ਕੇ ਦੇਵੇ, ਜਿੰਦਾ ਵੀ ਕੋਈ ਜਿੰਨਾ ਨੁਕਸਾਨ ਹੋਇਆ ਉਹ ਦੇਵੇ।
ਬਾਪੂ,
ਪੂਰਾ ਤਾਂ ਨਹੀਂ ਹੋ ਸਕਦਾ, ਫਿਰ ਵੀ ਕੋਈ ਸਹੂਲਤ ਉਹਨਾਂ ਨੂੰ ਦਿੱਤੀ ਜਾਵੇ।
ਜਿਵੇਂ ਪੰਜਾਬ ਦੇ ਵਿੱਚ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹ ਖਾਲਸਾ ਜਿਹੜਾ ਗਲੋਬਲ ਸਿੱਖ ਸੰਸਥਾ ਕੰਮ ਕਰ ਰਹੀ ਹੈ, ਸਿੰਗਰ ਵੀ ਜਿਹੜੇ ਕਲਾਕਾਰ ਆ ਉਹ ਵੀ ਹੁਣ ਮੈਦਾਨ ਤੇ ਆ ਗਏ, ਉਹ ਵੀ ਲੋਕਾਂ ਦੀ ਮਦਦ ਕਰ ਰਹੇ ਆ।
ਹਾਂ ਹਾਂ
ਕੋਈ ਟਰੈਕਟਰ ਦੇ ਰਿਹਾ, ਕੋਈ ਮੱਝਾਂ ਦੇ ਰਿਹਾ, ਕੋਈ ਹੋਰ ਐਲਾਨ ਕਰ ਰਿਹਾ।
ਹਾਂ
ਉਸ ਤਰੀਕੇ ਦੇ ਨਾਲ ਜਿਵੇਂ ਤੁਹਾਡਾ ਨੁਕਸਾਨ ਹੋਇਆ, ਹੋਰ ਲੋਕਾਂ ਦਾ ਨੁਕਸਾਨ ਹੋਇਆ, ਪੂਰਤੀ ਹੋ ਜੂਗੀ ਉਹ ਚੀਜ਼ਾਂ ਦੀ
ਹਾਂ ਹਾਂ ਹਾਂ, ਨਹੀਂ, ਜੋ ਮਨ ਕੋ ਕਲਾਕਾਰ ਵੀ ਕਰਨ, ਉਹ ਵੀ ਤਰੀਕੇ ਗੌਰਮੈਂਟ ਦੇ ਤਰੀਕੇ ਵੰਡਣ ਪੈਸੇ, ਫਿਰ ਪੈਸੇ ਵਿੱਚ।
ਜਾਂਚ ਪੜਤਾਲ ਕਰਕੇ?
ਹਾਂ, ਜਾਂਚ ਪੜਤਾਲ ਕਰਕੇ, ਜਿਵੇਂ ਉਹ ਕਿ ਜਿਹੜਾ ਵੱਡਾ ਕਲਾਕਾਰ ਉਹ how tractor ਆਖੀ ਬੈਠਾ ਹੈ, ਤੇ ਬਾਕੀ ਜਿਨ੍ਹਾਂ ਨੂੰ ਕੋਈ ਪੈਸੇ ਦੀ ਲੋੜ ਹੈ ਉਹ ਦਿੱਤੀ ਜਾਂਦਾ ਵਿਚਾਰੇ। ਜਿੰਦਾ ਤੇ ਛੱਤ ਦੇ ਉੱਤੋਂ ਪਾਣੀ ਟੱਪ ਗਿਆ, ਹਾਰਾ ਘਰ ਹੀ ਬਹਿ ਗਿਆ, ਉਹ ਵਿਚਾਰੇ ਨਗਦ ਦਿੱਤੀ ਜਾਂਦਾ ਲੱਖ ਲੱਖ ਰੁਪਈਆ ਹੈ। ਉਸ ਤਰ੍ਹਾਂ ਦਾ ਜਿਵੇਂ ਆਪਣੇ ਹਿੰਦੁਸਤਾਨ ਦੇ ਵਿੱਚ ਬੜੇ ਵੱਡੇ ਲੋਕ ਪਏ ਨੇ ਦਾਨੀ, ਉਹ ਕਰਨਾ ਚਾਹੀਦਾ ਉਹਨਾਂ ਨੂੰ। ਹਾਂ
ਬਈ ਬਾਪੂ ਜੀ, ਇੱਕ ਗੱਲ ਕਰ ਲਈਏ ਬਾਰਡਰ ਏਰੀਏ ਦੀ।
ਹਾਂ ਹਾਂ
ਕਦੇ ਤੁਹਾਨੂੰ ਹੜ੍ਹ ਮਾਰ ਜਾਂਦਾ ਹੈ, ਕਦੇ ਜੰਗਾਂ ਦਾ ਖਤਰਾ ਪੈਦਾ ਹੋ ਜਾਂਦਾ ਹੈ, ਕਦੇ ਸੋਕਾ ਮਾਰ ਜਾਂਦਾ ਹੈ।
ਹਾਂ ਹਾਂਜੀ।
ਬਾਰਡਰ ਏਰੀਏ ਦੀ ਜ਼ਿੰਦਗੀ ਕਿੰਨੀ ਕੁ ਔਖੀ ਆ? ਹੋਰਾਂ ਹੋਰਾਂ ਲੋਕਾਂ ਨੂੰ ਲੱਗਦਾ ਕਿ ਇਹ ਪਾਸੇ ਬੈਠੇ ਆ, ਇਹ ਸ਼ਾਇਦ ਸੌਖੇ ਹੋਣਗੇ।
ਸਾਡੇ ਵਾਸਤੇ ਜ਼ਿਆਦਾ ਕੋਈ
ਨਹੀਂ ਨਹੀਂ, ਇਹ ਹਾਂ ਤਾਂ ਬੜਾ ਔਖਾ ਵੇਲਾ ਲੰਘਦਾ ਜਦੋਂ ਜੰਗ ਦਾ ਕੋਈ ਨਾਂ ਪੈ ਜਾਂਦਾ ਨਾ, ਤੇ ਬੱਚੇ ਅਗਾਂਹ ਪਿੱਛੇ ਟੋਰਨੇ ਪੈਂਦੇ ਨਾ, ਜਾਣੀ ਕੀ ਪਤਾ ਲੱਗਦਾ ਵੀ ਇਹ ਮੋਢੇ ਬੈਠੇ ਉਹਨਾਂ ਤਾਂ ਮਾਰ ਹੀ ਦੇਣਾ ਕੋਈ ਗੋਲੀਆਂ ਗਾਲੀਆਂ। ਉਦੋਂ ਸਾਨੂੰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਵੀ ਜਿਵੇਂ ਪਾਣੀ ਆ ਗਿਆ ਫਿਰ ਵੀ ਔਖਾ। ਕਈ ਘਰ ਹਮਾਨ ਚੱਕੀ ਫਿਰੇ ਨੇ, ਕੋਈ ਨਹੀਂ ਵੀ ਚੱਕਾ, ਜਿਨ੍ਹਾਂ ਦੇ ਉੱਚੀਆਂ ਕੋਠੀਆਂ ਨੇ ਉਹਨਾਂ ਨਹੀਂ ਚੱਕਾ, ਗਰੀਬਾਂ ਨੇ ਚੱਕਾ ਵੀ ਏ।
ਹਾਂ।
ਇਹਨਾਂ ਬੱਚਿਆਂ ਦੀ ਪੜ੍ਹਾਈ ਵੀ ਜਿਵੇਂ ਹੁਣ ਹੜ੍ਹ ਆਇਆ, ਵਿੱਚੇ ਛੁੱਟ ਜਾਂਦੀ ਆ, ਜੰਗ ਦਾ ਖਤਰਾ ਪੈਂਦਾ ਉਹ ਵੀ ਪਿੱਛੇ ਛੁੱਟ ਜਾਂਦੀ ਆ।
ਹਾਂ, ਬੱਚਿਆਂ ਦੀ ਵੀ ਬੜਾ ਨੁਕਸਾਨ ਹੁੰਦਾ ਹੈ। ਅਸੀਂ ਤਾਂ ਇਹਨੇ ਬਾਰਡਰ ਏਰੀਏ ਵਾਸਤੇ ਜਿਵੇਂ 5 ਕਿਲੋਮੀਟਰ ਲਾ ਲੈਣ, 10 ਲਾ ਲੈਣ, ਉਹਨਾਂ ਵਾਸਤੇ ਵੱਖਰੀ ਸਹੂਲਤ ਚਾਹੀਦੀ ਹੈ ਬਾਰਡਰ ਏਰੀਏ ਵਾਸਤੇ।
ਜੀ, ਜਿਹੜਾ 20 ਕਿਲੋਮੀਟਰ ਦਾ ਆਪਾਂ ਗੱਲ, ਚਲੋ 20 ਕਿਲੋਮੀਟਰ ਦੀ ਗੱਲ ਕਰ ਲਈਏ।
ਹਾਂ ਹਾਂ
ਪਤਾ ਵੀ ਪਿੱਛੇ ਕੀ ਤੰਗੀ ਆ ਰਹੀ ਹੈ? ਜਿਹੜਾ 20 ਕਿਲੋਮੀਟਰ ਦੀ ਪੱਟੀ ਬਿਲਕੁਲ ਗਲਤ ਹੈ। ਉਹਨਾਂ ਨੂੰ ਪਤਾ ਬਾਰਡਰ ਤੇ ਕੀ ਤੰਗੀਆਂ ਨੇ? ਕੋਈ ਅੰਦਰ ਜਿੰਦੀ ਤਾਰ ਤੋਂ ਪਾਰ ਉਹਨਾਂ ਕੋਲ ਪੁੱਛ ਵੇਖੋ, ਉਹਨਾਂ ਆਜ਼ਾਦੀ ਕੋਈ ਨਹੀਂ, ਗੁਲਾਮੀ ਹੈ।
ਹਾਂ, ਉਹਨਾਂ ਨੂੰ ਕੋਈ ਪਤਾ ਨਹੀਂ। ਹਾਂ
ਸਵੇਰੇ ਮੰਨ ਲਓ 10 ਵਜੇ ਗੇਟ ਖੁੱਲਣਾ, ਸ਼ਾਮ ਨੂੰ 5 ਵਜੇ ਬੰਦ। ਸਾਰਾ ਦਿਨ ਦੁਪਹਿਰੇ ਕੰਮ ਕਰਨਾ ਪੈਂਦਾ ਸਾਨੂੰ। ਕੋਈ ਦੁਪਹਿਰੇ ਕੰਮ ਕਰ ਸਕਦਾ ਹੈ?
ਹਾਂ
ਇਹਨਾਂ ਦੇ ਪਿੱਛੇ ਜ਼ਮੀਨਾਂ, ਉਹਨਾਂ ਨੂੰ ਪੁੱਛੋ ਕੋਈ ਬਾਰਡਰ ਹੈਗਾ ਕੀ ਹੈ? ਇਹ ਸਾਡੇ ਜਿੰਨੇ ਬਾਰਡਰ ਤੇ ਬੈਠੇ ਨੇ, ਇਹ ਬਹਾਦਰ ਲੋਕ ਨੇ ਜਿਹੜੀ ਮੰਨ ਲਓ ਰਾਖੀ ਕਰ ਰਹੇ ਨੇ।
ਹਾਂ
ਤੇ ਅਸੀਂ ਬਾਰਡਰ ਵਾਲੇ ਲੋਕ ਛੱਡ ਜਾਈਏ ਤੇ ਪਾਕਿਸਤਾਨ ਤਾਂ ਆਪਣੇ ਆਪਣੇ ਵਿੱਚ ਆ ਸਕਦਾ ਹੈ। ਅਸੀਂ ਦਿਨ ਰਾਤ ਬਾਰਡਰ ਦੀ ਰੱਖਿਆ ਕਰਨੇ ਆ। ਆ ਜੰਗ ਪਿੱਛੇ ਲੱਗਾ, ਸਾਡੇ ਜਿੰਨੇ ਪਿੰਡ ਦੇ ਘੱਟ ਤੋਂ ਘੱਟ ਨੌਜਵਾਨ 35 40 ਕਹਿੰਦੇ ਅਸੀਂ ਜੰਗ ਲੜਨੀ ਤਿਆਰ ਆ।
ਅੱਛਾ, ਉਹ ਬੀਐਸਐਫ ਨਾਲ ਲੱਗਣ ਦੇ ਲਈ, ਨਾਲ ਲੱਗਣ ਦੇ ਲਈ ਤਿਆਰ ਸੀਗੇ?
ਹਾਂ ਜੀ, ਬਿਲਕੁਲ, ਉਹਨਾਂ ਦੀ ਨਾਲ ਸਹਾਇਤਾ ਕਰੀਦਾ ਜਿਹੜੇ।
ਤਿਆਰ ਨੇ, ਬਿਲਕੁਲ ਤਿਆਰ ਨੇ। ਉਹਨਾਂ ਆਧਾਰ ਕਾਰਡ ਦੇ ਤੇ ਸਾਨੂੰ ਕਮਾਂਡਰ ਸਾਹਿਬ ਨੇ ਕਿਹਾ ਮੈਨੂੰ ਜਦੋਂ ਲੋੜ ਪਈ ਤੁਹਾਡੇ ਜਵਾਨਾਂ ਦੀ ਲੋੜ ਹੈ, ਕਿਉਂਕਿ ਸਾਨੂੰ ਪਤਾ ਰਸਤਾ ਕਿੱਧਰ ਜਾਣਾ, ਕਿਹੜੇ ਵੇਲੇ ਉਹਨਾਂ ਲੋੜ ਪੈ ਸਕਦੀ ਹੈ। ਤੇ ਪਰ ਪਿੱਛੇ ਲੋਕ ਤਾਂ ਬੈਠੇ ਗੱਲਾਂ ਕੀਤੀ ਜਾਂਦੇ ਨੇ ਜੀ। ਵੱਡੇ ਸ਼ਹਿਰਾਂ ਲੋਕਾਂ ਨੂੰ ਪਤਾ ਕੀ ਬਾਰਡਰ ਦੀ ਕੀ ਤੰਗੀਆਂ ਨੇ।
ਹਾਂ, ਹਾਲ ਤਾਂ 5-6 ਕਿਲੋਮੀਟਰ ਤੇ ਹੋਣਾ ਚਾਹੀਦਾ ਹੈ।
ਸਰਕਾਰ ਨੂੰ ਇਹੋ ਅਪੀਲ ਕਰਨਾ, ਜਿੰਨੇ ਬਾਰਡਰ ਤੇ ਬੈਠੇ ਨੇ ਉਹਨਾਂ ਵਾਸਤੇ ਕੋਈ ਵਿਸ਼ੇਸ਼ ਪੈਕੇਜ ਦੇਵੇ, ਉਹਨਾਂ ਦੇ ਬੱਚਿਆਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ।
ਹਾਂ, ਕੋਈ ਨੌਕਰੀ ਦਿੱਤੀ ਜਾਵੇ।
ਜਿਵੇਂ ਕੋਈ ਗਰੀਬ ਘਰ ਨੇ, ਉਹਨਾਂ ਦੇ ਵਿਆਹਾਂ ਦੇ ਕੁੜੀਆਂ ਦੇ ਵਿਆਹ ਫ੍ਰੀ ਕਰੇ ਸਰਕਾਰ।
ਤਾਂ ਇਹ ਜਿਹੜੀਆਂ ਵਿਸ਼ੇਸ਼ ਸਹੂਲਤਾਂ ਜਿਹੜੀਆਂ ਬਾਰਡਰ ਏਰੀਏ ਦੇ ਲੋਕ ਆ ਜਿਹੜੇ, ਉਹ ਅੱਜ ਦੇ ਨਹੀਂ, ਬਹੁਤ ਟਾਈਮ ਤੋਂ, ਲੰਮੇ ਸਮੇਂ ਤੋਂ ਜਿਹੜਾ ਬਾਰਡਰ ਏਰੀਏ ਦੇ ਲੋਕਾਂ ਦੇ ਦੁੱਖ ਬਹੁਤ ਵੱਡੇ ਆ। ਵਿਸ਼ੇਸ਼ ਸਹੂਲਤਾਂ ਦੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਇਹਨਾਂ ਲੋਕਾਂ ਦੀਆਂ ਅਟਕੀਆਂ ਹੋਈਆਂ ਨੇ। ਜਦੋਂ ਜਦੋਂ ਜੰਗ ਦਾ ਅਸਾਰ ਬਣਦੇ ਆ, ਉਦੋਂ ਇਹਨਾਂ ਲੋਕਾਂ ਨੂੰ ਬੀਐਸਐਫ ਦੇ ਵੱਲੋਂ ਉਠਾ ਕੇ ਪਤਾ ਨਹੀਂ ਕਿੰਨੇ ਕਿਲੋਮੀਟਰ ਰਿਸ਼ਤੇਦਾਰੀਆਂ ਦੇ ਵਿੱਚ ਰਹਿਣਾ ਪੈਂਦਾ, 2 ਮਹੀਨੇ, 4 ਮਹੀਨੇ, 6 ਮਹੀਨੇ। ਹੁਣ ਪੰਜਾਬ ਦੇ ਤਕਰੀਬਨ 23 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਔਰ ਜਿਹੜਾ ਬਾਰਡਰ ਹੈ ਇੱਥੋਂ ਸਿਰਫ 1.5 ਕਿਲੋਮੀਟਰ ਜਾਂ 2 ਕਿਲੋਮੀਟਰ ਹੋਵੇਗਾ।
ਕਿਲੋਮੀਟਰ ਜੀ।
ਬਿਲਕੁਲ ਜ਼ੀਰੋ ਲਾਈਨ ਤੇ ਜੀ।
ਕਿਲੋਮੀਟਰ ਆ, ਜ਼ੀਰੋ ਲਾਈਨ ਤੇ ਜਿਹੜਾ ਪਿੰਡ ਆ, ਬਿਲਕੁਲ ਜ਼ੀਰੋ ਲਾਈਨ ਤੇ ਲੋਕ ਆ ਜਿਹੜੇ ਬੈਠੇ ਆ ਔਰ ਛੋਟੇ ਛੋਟੇ ਬੱਚੇ ਆ ਜਿਹੜੇ ਇੱਥੇ ਤੁਸੀਂ ਦੇਖ ਰਹੇ ਹੋ। ਇਹ ਪਰਿਵਾਰ ਕਿਸ ਕਦਰ ਜ਼ਿੰਦਗੀ ਇੱਥੇ ਬਸਰ ਕਰ ਰਿਹਾ। ਔਰ ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ ਪਹੁੰਚਦੇ ਆ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਜਿਹੜੀ
ਸਾਡੇ ਬੱਚੇ ਦੇ ਟੈਲੈਂਟ ਹੈਗਾ, ਪੜ੍ਹਾਈ ਦਾ ਹੈਗਾ, ਖੇਡਣ ਦਾ ਹੈਗਾ, ਪਰ ਸਹੂਲਤ ਨਹੀਂ ਮਿਲਦੀ।
ਹਾਂ,
ਸਾਡੇ ਬੱਚੇ, ਕਈ ਬੱਚੇ ਪੜ੍ਹਨ ਵਾਲੇ ਨੇ, ਖੇਡਣ ਵਾਲੇ ਵੀ ਹੈਗੇ ਨੇ, ਪਰ ਉਹਨਾਂ ਨੂੰ ਕੋਈ ਗਾਈਡੈਂਸ ਨਹੀਂ। ਮੰਨ ਲਓ ਕੋਈ ਕਰਦਾ, ਗਾਈਡ ਹੀ ਨਹੀਂ ਕਰਦਾ, ਸਹੂਲਤਾਂ ਨਹੀਂ ਆਉਂਦੇ।
ਅੱਛਾ, ਉਹਨਾਂ ਤੱਕ ਸਹੂਲਤਾਂ ਨਹੀਂ ਪਹੁੰਚਦੀਆਂ।
ਕੋਈ ਬੱਚਾ 10ਵੀਂ ਕਰਦਾ, ਉਹਦੇ ਬਾਅਦ ਪਤਾ ਨਹੀਂ ਮੈਂ ਕਰਨਾ ਕੀ ਹੈ। ਬੱਚੇ ਸਾਡੇ ਮੰਨ ਲਓ ਸ਼ਹਿਰਾਂ ਨਾਲੋਂ ਜ਼ਿਆਦਾ ਪੜ੍ਹਨ ਵਾਲੇ ਨੇ, ਪਰ ਕੋਈ ਸਹੂਲਤ ਨਹੀਂ ਹੈਗੀ। ਇਹ ਤਾਂ ਸਾਡੇ ਬੱਚੇ ਵੀ ਅਫਸਰ ਬਣ ਸਕਦੇ ਨੇ, ਕੋਈ ਸਾਡੇ ਬੱਚੇ ਦਾ ਦਿਮਾਗ ਘੱਟ ਨਹੀਂ ਹੈਗਾ ਜੀ।
ਤਾਂ ਕੀ ਹਾਲ ਹੈ?
ਇਹ ਭਗਵੰਤ ਮਾਨ ਤੱਕ ਗੱਲ ਪਹੁੰਚਣੀ ਚਾਹੀਦੀ।
ਠੀਕ ਹੈ? ਠੀਕ ਹੈ? ਹੈਂ ਲੋਟਾ, ਕਿਹੜੀ ਕਲਾਸ ਚ ਪੜ੍ਹਦਾ?
ਫੋਰਥ।
ਫੋਰਥ ਚ। ਸਰਕਾਰੀ ਸਕੂਲ ਚ ਪੜ੍ਹਦਾ?
ਹਾਂਜੀ।
ਕੀ ਬਣਨਾ ਚਾਹੁੰਦਾ ਵੱਡਾ ਹੋ ਕੇ? ਫੌਜੀ ਬਣਨਾ
ਹਾਂਜੀ।
ਹੈ?
ਪੁਲਿਸ।
ਪੁਲਿਸ ਦੇ ਵਿੱਚ ਭਰਤੀ ਹੋਣਾ? ਵੱਡੀ ਪੜ੍ਹਾਈ ਕਰਨੀ ਪੈਣੀ ਹੈ ਬਹੁਤ ਫਿਰ।
ਆਖੋ ਹੁਣ ਪੁਲਿਸ ਡੀਸੀ ਬਣਨਾ ਚਾਹੁੰਦੇ, ਬੋਲੋ ਕੁਝ ਨਹੀਂ।
ਪੜੋਗੇ?
ਤਾਂ ਇਹ ਬਾਰਡਰ ਏਰੀਆ ਦੇ ਲੋਕ ਆ, ਇਹਨਾਂ ਦੀਆਂ ਇੱਛਾਵਾਂ ਨੇ, ਇਹਨਾਂ ਦੀਆਂ ਵੀ ਆਸਾਂ ਨੇ, ਸੱਧਰਾਂ ਨੇ, ਉਮੀਦਾਂ ਨੇ ਇਹਨਾਂ ਲੋਕਾਂ ਦੀਆਂ। ਹਾਲਾਂਕਿ ਬਾਰਡਰ ਏਰੀਆ ਤੇ ਬੈਠੇ ਆ, ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਆ। ਹੋਰ ਵੀ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਆ। ਤਾਂ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਪਾਇਲਟ।
ਪਾਇਲਟ ਬਣਨਾ ਚਾਹੁੰਦੇ ਹੋ? ਵਧੀਆ ਪੜ੍ਹਾਈ ਹੁੰਦੀ ਹੈ ਇੱਥੇ?
ਇੱਥੇ ਵਧੀਆ ਹੁੰਦੀ।
ਵਧੀਆ ਨਹੀਂ ਹੁੰਦੀ?
ਵਧੀਆ ਹੁੰਦੀ ਹੈ।
ਵਧੀਆ ਹੁੰਦੀ ਆ। ਹੁਣ ਪਾਣੀ ਆਇਆ ਪਿਆ ਇੱਥੇ, ਹੜ੍ਹ ਆਇਆ ਪਿਆ, ਤੁਹਾਨੂੰ ਪਤਾ ਉਹ ਚੀਜ਼ਾਂ ਦਾ?
ਹਾਂ।
ਕਿਵੇਂ ਹੁਣ ਫਿਰ ਘਰੇ, ਘਰ ਦੇ ਕੀ ਕਹਿੰਦੇ ਆ, ਘਰੇ ਕਿਵੇਂ ਰਹਿੰਦੇ ਹੋ ਫਿਰ?
ਵਧੀਆ।
ਰੋਟੀ ਦਾ ਔਖਾ ਮੁਸ਼ਕਲ ਆ?
ਹੈਂ?
ਰੋਟੀ ਦਾ ਔਖਾ ਮੁਸ਼ਕਲ ਆ ਰੋਟੀ ਦਾ?
ਮੁਸ਼ਕਲ ਹੀ ਹੋਇਆ।
ਤਾਂ ਛੋਟੇ ਛੋਟੇ ਬੱਚੇ ਆ ਜਿਹੜੇ ਇੱਥੇ, ਕੋਈ ਪਾਇਲਟ ਬਣਨਾ ਚਾਹੁੰਦਾ, ਕੋਈ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ। ਇੱਛਾਵਾਂ ਜਿਹੜੀਆਂ ਵੱਡੀਆਂ ਹੈਗੀਆਂ ਨੇ ਲੋਕਾਂ ਦੀਆਂ, ਕਿਉਂਕਿ ਜਿਹੜਾ ਬਾਰਡਰ ਏਰੀਆ ਹੁੰਦਾ ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਪਹਿਲੀ ਸਹੂਲਤਾਂ ਪੱਖੋਂ ਜਿਹੜਾ ਸੱਖਣਾ ਹੁੰਦਾ। ਇਹ ਉਹ ਲੋਕ ਆ ਜਦੋਂ ਵੀ ਜੰਗ ਦੇ ਆਸਾਰ ਬਣਦੇ ਆ, ਚਾਹੇ ਹੜ੍ਹਾਂ ਦੀ ਤਰਾਸਦੀ ਦੀ ਗੱਲ ਹੋਵੇ, ਤਾਂ ਸਭ ਤੋਂ ਪਹਿਲਾਂ ਇਹ ਲੋਕ ਆ ਜਿਹੜੇ ਆਪਣੇ ਸਰੀਰਾਂ ਦੇ ਉੱਪਰ ਝੱਲਦੇ ਆ। ਤੇ ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਜਿਹੜੀਆਂ ਸਹੂਲਤਾਂ ਨੇ ਅੱਧੀਆਂ ਇਹਨਾਂ ਲੋਕਾਂ ਤੱਕ ਪਹੁੰਚਦੀਆਂ ਨੇ।
ਉਹ ਤੋਂ ਬਾਰਡਰ ਤੇ ਫਸਲ ਜਾਣੀ ਚਾਹੀਦੀ।
ਇਹਨਾਂ ਲੋਕਾਂ ਦੀ ਵੱਡੀ ਮੰਗ ਜਿਹੜੀ ਹੈਗੀ ਆ ਕਿ ਸਾਡੇ ਲਈ ਵਿਸ਼ੇਸ਼ ਸਹੂਲਤਾਂ ਜਿਹੜੀਆਂ ਵਿਸ਼ੇਸ਼ ਸਰਕਾਰਾਂ ਦੇ ਪੈਕੇਜ ਹੋਣੇ ਚਾਹੀਦੇ ਆ, ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਅੱਡ ਪੈਕੇਜ ਹੋਣੇ ਚਾਹੀਦੇ ਆ, ਕਿਉਂਕਿ ਅਸੀਂ ਬਾਰਡਰ ਏਰੀਏ ਤੇ ਬੈਠੇ ਆ। ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਹੋਵੇ, ਐਜੂਕੇਸ਼ਨ ਸਿਸਟਮ ਦੀ ਗੱਲ ਹੋਵੇ, ਚਾਹੇ ਰੁਜ਼ਗਾਰ ਦੀ ਗੱਲ ਹੋਵੇ। ਬੱਚੇ ਇਹਨਾਂ ਦੀਆਂ ਬੱਚਿਆਂ ਦੀਆਂ ਵੱਡੀਆਂ ਪੜ੍ਹਾਈਆਂ ਕੀਤੀਆਂ ਹੋਈਆਂ ਨੇ, ਕੋਈ ਪਾਇਲਟ ਬਣਨਾ ਚਾਹੁੰਦਾ, ਕੋਈ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ, ਕੋਈ ਫੌਜ ਦੇ ਵਿੱਚ ਭਰਤੀ ਹੋਣਾ ਚਾਹੁੰਦਾ। ਜਦੋਂ ਜਦੋਂ ਵੀ ਇੱਥੇ ਜੰਗ ਦੇ ਆਸਾਰ ਬਣਦੇ ਆ ਜਾਂ ਹੜ੍ਹ ਦੇ ਆਸਾਰ ਬਣਦੇ ਆ, ਸਭ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਆਪਣੀ ਸਿਹਤ ਦੇ ਉੱਪਰ ਮਾਰਾਂ ਨੂੰ ਝੱਲਣਾ ਪੈਂਦਾ। ਤੇ ਜਿਹੜੇ ਇਸ ਪਿੰਡ ਦੇ ਨੌਜਵਾਨ ਆ, ਉਹਨਾਂ ਨੂੰ ਜਿਹੜਾ BSF ਦੇ ਨਾਲ ਰਲ ਕੇ ਜਦੋਂ ਵੀ ਕੋਈ ਆਸਾਰ ਬਣਦਾ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਨਾ ਪੈਂਦਾ। ਇਹਨਾਂ ਲੋਕਾਂ ਦੀ ਵੱਡੀ ਮੰਗ ਹੈਗੀ ਆ ਕਿ ਸਾਡੇ ਲਈ ਵਿਸ਼ੇਸ਼ ਸਹੂਲਤਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ। ਚੱਲ ਰਹੇ ਦੌਰ ਦੀ ਗੱਲ ਕਰ ਲਈ, ਇਹਨਾਂ ਲੋਕਾਂ ਦਾ ਕਹਿਣਾ ਕਿ ਸਾਨੂੰ ਜਿਹੜਾ ਹੁਣ ਦੂਜੇ ਚਰਨ ਦੀ ਸਮਾਪਤੀ ਹੋਈ ਆ, ਪਹਿਲੇ ਚਰਨ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਦੂਜੇ ਚਰਨ ਦੇ ਵਿੱਚ ਜ਼ਮੀਨਾਂ ਦੀ ਸਾਫ਼ ਸਫਾਈ ਹੋਣੀ ਆ, ਉਹਦੇ ਲਈ ਖਾਦ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ, ਸੰਦਾਂ ਦੀ, ਟਰੈਕਟਰਾਂ ਦੀ, ਹੋਰ ਸੜਕਾਂ ਜਿਹੜੀਆਂ ਸਾਰੀਆਂ ਟੁੱਟ ਚੁੱਕੀਆਂ ਨੇ, ਉਹਨਾਂ ਦੀ ਮੁਰੰਮਤ ਦਾ ਕੰਮ ਆ ਜਿਹੜਾ ਸੁਖਬੀਰ ਸਿੰਘ ਬਾਦਲ ਜਿਹੜੇ ਇਸ ਪਿੰਡ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੇ ਵੱਲੋਂ ਆਪਣੀ ਪੱਧਰ ਤੇ ਜਿਹੜਾ ਇਹਨਾਂ ਲੋਕਾਂ ਤੱਕ ਪਹੁੰਚ ਕੀਤੀ ਆ।
ਸੜਕਾਂ ਟੁੱਟ ਗਈਆਂ ਨੇ।
ਡੀਜ਼ਲ ਦੀ ਗੱਲ ਹੋਵੇ, ਖਾਦ ਦੀ ਗੱਲ ਹੋਵੇ, ਚਾਹੇ ਉਹਨਾਂ ਨੇ ਚਾਹੇ ਆਪਾਂ ਪੋਲੀਟੀਕਲ ਬਿਆਨ ਲਾ ਲਈਏ ਕਿ ਜਦੋਂ ਸੱਤਾ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਅਸੀਂ ਕੱਚੀਆਂ ਫਸਲਾਂ ਜਿਹੜੀਆਂ ਉਹ ਪੱਕੀਆਂ ਕਰਾਂਗੇ। ਤੁਹਾਡੇ ਤਾਂ ਕੋਈ ਇਦੋਂ ਪਹਿਲਾਂ ਕੋਈ ਪੱਤਰਕਾਰ ਪਹੁੰਚਿਆ ਇੱਥੇ?
ਨਹੀਂ, ਪੱਤਰਕਾਰ ਸਾਡੇ ਕੋਈ ਨਹੀਂ ਆਇਆ ਜੀ। ਸਾਡਾ ਨੁਕਸਾਨ ਬਹੁਤ ਹੋਇਆ ਬਾਰਡਰ ਤੇ, ਸਾਡੀਆਂ ਫਸਲਾਂ ਜਦ ਵੇਖੀਆਂ ਜਾਣ ਤੇ ਸਾਡੇ ਪੱਤਰਕਾਰ ਕੋਈ ਨਹੀਂ ਆਇਆ ਜੀ।
ਕੋਈ ਸੰਸਥਾ ਤੁਹਾਡੇ ਕੋਲੇ ਪਹੁੰਚੀ ਆ ਹੁਣ?
ਸੰਸਥਾ ਕੋਈ ਨਹੀਂ ਪਹੁੰਚੀ। ਆਮ ਆਦਮੀ ਪਾਰਟੀ ਦੇ ਐਮਐਲਏ ਦਹੀਆ ਜੀ ਸਾਡੇ ਕੋਲ ਪਹੁੰਚੇ ਨੇ ਇੱਕ ਦਿਨ, ਉਹ ਵੀ ਮੰਨ ਲਓ ਦੇਖ ਕੇ ਸਾਡਾ ਬਾਰਡਰ ਦਾ ਪੂਰਾ ਹਾਲ ਚਾਲ ਦੇਖ ਗਏ ਨੇ ਜੀ।
ਉਹਨਾਂ ਨੇ ਵਿਸ਼ਵਾਸ ਦਿਵਾਇਆ ਤੁਹਾਨੂੰ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਚਾਹੇ ਤੁਹਾਡੀ ਜਿਹੜੀ ਤਰਾਸਦੀ ਨੁਕਸਾਨ ਬਹੁਤ ਵੱਡਾ ਹੋਇਆ?
ਹਾਂਜੀ, ਨਹੀਂ, ਉਹਨਾਂ ਨੂੰ ਵਿਸ਼ਵਾਸ ਦਵਾਇਆ ਜੋ ਸਰਕਾਰ ਵੱਲੋਂ ਬਣਦੀ ਸਹੂਲਤ ਤੁਹਾਨੂੰ ਦਵਾਵਾਂਗੇ ਜੀ।